ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਕਰਦੇ ਹਾਂ ਆਪਾਂ। ਆਪਣੇ ਹੋ ਗਿਆ ਹਫਤਾ ਹੀ ਹੋ ਗਿਆ ਤਕਰੀਬਨ, ਨੁਕਸਾਨ ਹੋਇਆ ਵਾ ਇੱਕ, ਹੁਣ ਉਹ ਠੀਕ ਕਰਾਉਣ ਜਾਣਾ। ਗੱਡੀ ਦਾ ਜਿਹੜਾ ਫਰੰਟ ਵਾਲਾ ਸ਼ੀਸ਼ਾ ਉਹ ਫੁੱਟ ਗਿਆ ਆਪਣਾ, ਉਹਦੀ ਅਪਾਇੰਟਮੈਂਟ ਅੱਜ, ਉਹ ਚੇਂਜ ਕਰਾਉਣਾ। ਆਹ ਵਾਲਾ ਅੱਗਿਓਂ ਮੈਂ ਨਾ ਵਾਈਪਰ ਬਦਲਣ ਲੱਗਿਆ ਸੀ, ਆ ਖਿੱਚ ਲਿਆ ਸੀ ਮੈਂ ਇੱਧਰੋਂ, ਆ ਮੇਰੇ ਹੱਥ 'ਚ ਛੁੱਟ ਕੇ ਨਾ ਵੱਜਿਆ ਇੱਥੇ, ਤੇ ਆ ਸਾਰਾ ਸ਼ੀਸ਼ਾ ਤਿਲਕ ਗਿਆ ਉੱਪਰ ਤੱਕ। ਹੁਣ ਇਹ ਪੈਣਾ ਸਾਢੇ ਪੰਜ ਸੌ ਯੂਰੋ ਦਾ ਪੈਣਾ। ਮਾੜੀ ਜਿਹੀ ਅਣਗਹਿਲੀ ਸਾਢੇ ਪੰਜ ਸੌ ਯੂਰੋ 'ਚ ਪਈ ਹੈ। ਹੁਣ ਚੱਲਦੇ ਆ ਮਕੈਨਿਕ ਕੋਲ, ਦੇਖਦੇ ਆ ਕਿਆ ਕਹਿੰਦਾ ਉਹ। ਉੱਦਾਂ ਤਾਂ ਇੰਨਾ ਹੈ ਨਹੀਂ ਕੋਈ ਖਾਸ ਹੈ ਨਹੀਂ ਇੰਨਾ, ਜਾਣੀ ਕਿ ਠੀਕ ਹੈ, ਗੱਡੀ ਚੱਲੀ ਜਾ ਜਾ ਸਕਦੀ ਆ, ਪਰ ਇਹਦਾ ਅ, ਜੁਰਮਾਨਾ ਇਹਦਾ ਮੇਨ ਪ੍ਰੋਬਲਮ ਇਹ ਹੈ, ਜੇ ਆਟੋਸਟਰਾਦੇ ਤੇ ਪੁਲਿਸ ਨੇ ਘੇਰ ਲਿਆ ਤਾਂ ਉਹਨਾਂ ਨੇ ਡਬਲ ਟ੍ਰਿਪਲ ਜੁਰਮਾਨਾ ਕਰਨਾ, ਫੇਰ ਵੀ ਚੇਂਜ ਕਰਾਉਣਾ ਪੈਣਾ। ਇਹ ਤੋਂ ਚੰਗਾ ਵੀ ਪਹਿਲੇ ਹੀ ਚੇਂਜ ਕਰਾ ਲਈਏ ਆਪਾਂ, ਕਿਉਂਕਿ ਇੱਕ ਆ ਲਾਈਨ ਪੂਰੀ ਸਿਰੇ ਤੱਕ ਆ ਗਈ ਆ, ਉਰੇ ਤੱਕ ਪਤਲੀ ਜਿਵੇਂ ਬਾਲ ਵਰਗੀ ਪੂਰੀ ਸਿਰੇ ਤੱਕ ਆ ਗਈ ਇਹ। ਚਲੋ ਖੈਰ, ਚਲੋ ਜੀ, ਵਾਧੇ ਘਾਟੇ ਬੰਦਿਆਂ ਨਾਲ ਆ ਕਹਿੰਦੇ, ਚੱਲੀ ਜਾਂਦਾ ਇਹ ਤਾਂ ਖੈਰ। ਉਹ ਹੋ ਜਾ ਭਾਈ। ਕਈ ਵਾਰ ਬੰਦਾ ਸੋਚਦਾ ਹੁੰਦਾ ਯਾਰ ਮੇਰੇ ਨਾਲ ਕਾਹਤੇ ਏਦਾਂ ਹੋਗਾ, ਫਲਾਣਾ ਕਾਹਤੇ ਹੋ ਗਿਆ ਨਾ। ਜਿਹੜੇ ਇਹ ਵਾਧੇ ਘਾਟੇ ਆ ਇਹ ਜ਼ਿੰਦਗੀ ਨਾਲ ਹੈ, ਜਿੰਨਾ ਟਾਈਮ ਜ਼ਿੰਦਗੀ ਆ ਓਨਾ ਟਾਈਮ ਇਹ ਚੀਜ਼ਾਂ ਚੱਲਦੀਆਂ ਰਹਿਣੀਆਂ, ਕਿਉਂਕਿ ਹਰੇਕ ਚੀਜ਼ ਹਿੱਸਾ ਇੱਕ ਆਪਣਾ ਜ਼ਿੰਦਗੀ ਦਾ ਨਾ। ਜੇ ਹੁਣ ਆਪਾਂ ਬ- ਬਹੁਤ ਬੰਦੇ ਟੈਨਸ਼ਨ ਬਹੁਤ ਲੈ ਜਾਂਦੇ ਆ, ਮਾੜੀ ਚੀਜ਼ ਝਰੀਟ ਵੱਜ ਉਹਦੀ ਟੈਨਸ਼ਨ ਲੈ ਜਾਂਦੇ ਆ, ਪਤਾ ਨਹੀਂ ਕੀ ਚੱਕਰ ਹੋ, ਕੀ ਹੋ ਗਿਆ ਕੀ ਨਹੀਂ। ਪਰ ਨਹੀਂ, ਜਿੰਨਾ ਟਾਈਮ ਜ਼ਿੰਦਗੀ ਹੈ ਤਾਂ ਇਹ ਚੀਜ਼ਾਂ ਨਾਲ ਚੱਲਣੀਆਂ ਚੱਲਣੀਆਂ, ਵਾਧੇ ਘਾਟੇ ਚੱਲਦੇ ਰਹਿਣੇ ਇਹ ਤਾਂ। ਤੇ ਹੁਣ ਕਰਾਈਏ ਚੇਂਜ ਜਾ ਕੇ। Italy 'ਚ ਵੀ ਨਾ ਹੁਣ ਮੌਸਮ ਦਾ ਬਿਲਕੁਲ ਨਹੀਂ ਪਤਾ ਲੱਗ ਰਿਹਾ। ਦੋ ਤਿੰਨ ਦਿਨ ਪਹਿਲਾਂ ਪੂਰੀ ਗਰਮੀ ਸੀ, ਹੁਣ ਫੇਰ ਤੋਂ ਪੂਰੀ ਠੰਡ ਹੋ ਗਈ, ਜਿੱਕਣਾ ਦਸੰਬਰ 'ਚ ਠੰਡ ਹੁੰਦੀ ਹੈ। ਮੀਂਹ ਪੈ ਗਿਆ ਰਾਤੀ ਤੇ ਹੁਣ ਠੰਡ ਪੂਰੀ ਹੋਈ ਵੀ ਇਸ ਟਾਈਮ। ਉਹ ਜੀ ਆ ਗਏ ਗੁਰੂ ਮੋਟਰ ਵਾਲਿਆਂ ਦੇ, ਇਹ ਆਪਣਾ ਇੰਡੀਅਨ ਬਾਈ ਆ, ਇਹ ਬਹੁਤ ਵਧੀਆ ਵਰਕਸ਼ਾਪ ਹੈ ਇਹਦੀ ਗੱਡੀਆਂ ਦੀ, ਇੱਥੇ ਸੋਹਣਾ ਕੰਮ ਕਰਦਾ। ਜਿਹੜਾ ਮੇਨ ਬੰਦਾ ਉਹ ਹੈ ਨਹੀਂ ਹਜੇ ਯਾਰ, ਵੇਟ ਕਰਨੀ ਪੈਣੀ ਉਹਦੀ, ਉਹ ਹਜੇ ਆਇਆ ਨਹੀਂ ਹੈਗਾ। ਤੇਰਾ ਡੈਂਟਿੰਗ ਮੈਂਟਿੰਗ ਦਾ ਵੀ ਕੰਮ ਕਰਦੇ ਆ ਸਾਰਾ ਇਹ ਸਾਈਡ। ਉਹ ਬਈ ਗੱਡੀ ਖੜਾ ਕੇ ਘਰੇ ਆ ਕੇ ਹੁਣ ਆ ਕੇ ਚਾਹ ਪੀਤੀ ਹੈ। ਸਵੇਰੇ ਉੱਠ ਕੇ ਮੈਂ ਸਾਜਰੀ ਲੰਘ ਗਿਆ ਤਾਂ ਹੁਣ ਚਾਹ ਚੂ ਪੀ ਕੇ ਹੁਣ ਬੈਠੇ ਆ। ਜੋ ਬਣਾ ਨੋ ਟਾਕਿੰਗ। ਮੀਂਹ ਪਊਗਾ ਹਜੇ, ਬੱਦਲ ਖੜਾ ਯਾਰ। ਕਿਆ ਕਹਿੰਦਾ ਹੈ? ਚਾਓ ਇਹਦੇ ਨਾਲ ਲੱਗਿਆ ਰਹਿੰਦਾ ਹੁਣ ਸਾਰੀ ਦਿਹਾੜੀ। ਚਾਓ ਜੋ ਜੋ ਮੈਨੂੰ ਥੱਪੜ ਮਾਰ, ਥੱਪੜ ਮਾਰ ਜੋ ਬੰਦੇ।
ਉਹ ਜੀ ਰਸਮਦੀਪ ਵੀ ਸਾਡੀ ਸਕੂਲ ਤੋਂ ਆ ਗਈ। ਤੇ ਜੋ ਨਾ ਛੱਡ ਦੇ ਇਹਨੂੰ ਹੁਣ, ਛੱਡ ਦੇ ਪੁੱਤ, ਛੱਡ ਦੇ।
ਆ ਦੇਖਿਆ, ਸੁਣੋ, ਜੋ ਟੁੱਟ ਗਿਆ, ਟੁੱਟ ਗਿਆ।
ਉਹ ਛੱਡ ਇਹਨੂੰ। ਕਿੱਥੇ ਟੁੱਟ ਗਿਆ?
ਦੇ ਦੇ।
ਦੇ ਉਰੇ।
Uno, due, tre. Uno.
ਹਾਂ, ਸਵਾਰ ਕੇ ਮਾਲਿਸ਼ ਕਰਦੇ ਮੇਰਾ ਪੁੱਤ, ਬਹੁਤ ਆਰਾਮ ਆਉਂਦਾ। ਹਾਂ, ਸਵਾਰ ਕੇ ਬਾਅਦ ਯਾਰ। ਆ ਨਵਾਂ ਲੈ ਕੇ ਗੰਗਾ। ਹਾਂ,
Bravo.
ਦੇਖਿਆ ਤਾਂ ਨਹੀਂ ਕਦੇ ਅੱਗੇ। ਕਿੰਨੇ ਵਜੇ ਜਾਣਾ ਸਕੂਲ ਹੁਣ? ਟਾਈਮ ਤਾਂ ਨਹੀਂ ਆਇਆ ਸਕੂਲ ਦਾ ਰਹਿੰਦਾ ਹਜੇ।
ਦੇ ਦੇ।
ਹੂੰ। ਲੋ ਜੀ, ਰਸਮਦੀਪ ਨੂੰ ਛੱਡਣ ਜਾ ਰਹੇ ਆ ਸਕੂਲੇ ਤੇ ਮੀਂਹ ਬਹੁਤ, ਬਾਰਿਸ਼ ਬਹੁਤ ਤੇਜ਼ ਹੋ ਰਹੀ ਹੈ ਅੱਜ। ਗੱਡੀ ਮੈਂ ਤਾਂ ਨਹੀਂ ਲੈ ਕੇ ਆਉਂਦਾ ਹੁੰਦਾ ਕਿ ਗੱਡੀ ਗੱਡੀ ਖੜਾਉਣ ਨੂੰ ਵੀ ਜਗ੍ਹਾ ਨਹੀਂ ਹੁੰਦੀ ਹੈਗੀ। ਜਿੱਦਣ ਮੀਂਹ ਹੁੰਦਾ ਉਦੋਂ ਤਾਂ ਬਿਲਕੁਲ ਹੀ ਨਹੀਂ ਹੁੰਦੀ। ਮੌਸਮ ਬਹੁਤ ਖਰਾਬ ਹੋਇਆ ਹੋਇਆ। ਦੱਬ ਦੇ, ਦੱਬ ਦੇ, ਛੇਤੀ ਕਰ। ਜਦੋਂ ਬਾਰਿਸ਼ ਬੂਰਸ਼ ਹੁੰਦੀ ਆ ਤਾਂ ਪੁਲਿਸ ਵਾਲਾ ਇਦਾਂ ਆ ਕੇ ਸੜਕ ਪਾਰ ਕਰਾਉਂਦਾ ਫਿਰ ਬੱਚਿਆਂ ਨੂੰ, ਜਿਹੜਾ ਇੱਥੇ ਜਮਾਂ ਹੀ ਛੋਟਾ ਸਕੂਲ ਆ ਸਾਹਮਣੇ ਆਹ, ਕਿਉਂਕਿ ਸਵੇਰ ਟਾਈਮ ਭੀੜ ਬਹੁਤ ਹੁੰਦੀ ਹੈ, ਲੋਕ ਕੰਮਾਂ ਕਾਰਾਂ ਦਾ ਨਿਕਲਦੇ ਆ ਨਾ, ਤਾਂ ਆਵਾਜਾਈ ਬਹੁਤ ਜ਼ਿਆਦਾ ਹੋ ਜਾਂਦੀ ਹੈ। ਬੱਦਲ ਨਹੀਂ ਦੇਖੇ ਕਦੇ? ਲੋ ਜੋ ਮੈਂ ਕਹਿੰਦਾ ਬੱਦਲ ਦੇਖਣੇ ਭੱਜਦੇ। ਲੈ ਦੇਖ ਲੈ।
ਅੱਜ ਕਿੰਨਾ ਮੀਂਹ ਪਊਗਾ।
ਪੁੱਤ, ਮੌਸਮ ਬਹੁਤ ਖਰਾਬ ਹੋਇਆ ਹੋਇਆ।
ਆਂਦਾ ਖਾਣਾ।
ਤੂੰ ਅੰਦਰ ਵੜ ਜਾ ਹੁਣ, ਬਸ ਕਰ।
ਆਂਦਾ।
ਉਰੇ ਖੜ ਇੱਧਰ, ਤੇਰੀ ਫੋਟੋ ਬਣਾਉਂਗਾ ਉੱਥੇ। ਉਰੇ ਖੜ, ਉਰੇ ਖੜ, ਉਰੇ ਉਰੇ ਖੜਦਾ ਹੀ ਫੋਟੋ ਖਿਚਾਵਾਂ ਤੇਰੀ।
ਠੰਡਾ।
ਲੈ ਬੱਦਲ ਦੇਖ ਲੈ, ਮੂੰਹ ਤੇ ਧੁੱਤ ਨਹੀਂ ਤੂੰ ਹਾਲੇ ਤੱਕ। ਲੋ ਜੀ, ਕਹਿੰਦੇ ਅੱਜ ਮੀਂਹ ਪੈ ਰਿਹਾ ਵੀ ਮੀਂਹ 'ਚ ਕਹਿੰਦੇ ਰੋਟੀ ਨਹੀਂ ਖਾਣੀ ਹੈਗੀ, ਸਪੈਸ਼ਲ ਚੀਜ਼ ਖਾਣੀ ਆ। ਹੁਣ ਜੋਬਨ ਨੇ ਗਰਾਰੀ ਅਡਾ ਲਈ ਪਾਨੀਆਂ ਦੀ, ਰਸਮ ਵੀ ਕਹਿੰਦੀ ਪਾਪਾ ਪਾਨੀਆਂ ਖਾਣੀਆਂ ਅੱਜ। ਇਹਨਾਂ ਵਾਸਤੇ ਆਪਾਂ ਲੈਣ ਚੱਲੇ ਆ ਪਾਨੀਆਂ ਮਾਰਕੀਟ ਦੇ ਵਿੱਚ। ਜਦੋਂ ਮੀਂਹ ਹਟ ਗਿਆ ਫਿਰ ਤੁਰ ਕੇ ਚੱਲੂਗੇ, ਨਹੀਂ ਫਿਰ ਗੱਡੀ ਚੱਕ ਕੇ।
ਪੀਸਾ।
ਹੁਣ ਪੀਸੇ ਪਰ ਆ ਜਾ, ਪਹਿਲਾਂ ਪਾਨੀਆਂ ਦੀਆਂ, ਹੁਣ ਪੀਸੇ ਪਰ ਆ ਜਾ। ਤੇਰਾ ਤੇਰਾ ਨਹੀਂ ਪਤਾ ਲੱਗਦਾ ਕੁਛ। ਪਾਨੀਆਂ ਲੈਣ ਚੱਲਿਆ ਮੈਂ ਤਾਂ। ਲੋ ਵੀ ਮੀਂਹ ਨੇ ਥੋੜਾ ਜਿਹਾ ਟਾਈਮ ਦੇ ਦਿੱਤਾ ਆਪਾਂ ਨੂੰ, ਮਾਰਕੀਟ ਜਾਣ ਜੋਗਾ। ਹੁਣ ਮੀਂਹ ਬਿਲਕੁਲ ਹਟਿਆ ਹੋਇਆ, ਨਾਲੇ ਮਹਾ ਮਾਰਕੀਟ ਜਾ ਆਵਾਂਗੇ, ਨਾਲੇ ਸੈਰ ਹੋ ਜੂਗੀ ਆਪਣੀ। ਪਹਿਲਾਂ ਆਪਾਂ ਨੇ ਜਾਣਾ ਪਰ ਮੈਡੀਕਲ ਸਟੋਰ, ਫਾਰਮੇਸੀ ਤੇ ਜਾਣਾ, ਦਵਾਈ ਲੈਣੀ ਮਾੜੀ ਜੀ ਬੁਖਾਰ ਦੀ। ਪਹਿਲਾਂ ਦਵਾਈ ਲੈ ਲਈਏ ਮਾੜੀ ਜੀ, ਬਾਅਦ ਚ ਕਰਦੇ ਗੱਲ। ਸਿਆਣੇ ਬੰਦਿਆਂ ਨੂੰ ਵੀ ਹੁਣ ਮੌਕਾ ਮਿਲਿਆ, ਕਿਉਂਕਿ ਕੱਲ੍ਹ ਦਾ ਮੀਂਹ ਪੈ ਰਿਹਾ, ਹੁਣ ਮਾੜਾ ਜਿਹਾ ਮੀਂਹ ਰੁਕਿਆ। ਜਦੋਂ ਮੀਂਹ ਰੁਕਦਾ ਫਿਰ ਲੋਕ ਜਿਹੜੇ ਉਸੇ ਟਾਈਮ ਬਾਹਰ ਨਿਕਲਦੇ ਆ ਤੇ ਬਾਹਰ ਸੈਰ ਸਪਾਟਾ ਕਰਨ ਜਾਂਦੇ ਆ ਤੇ ਕੌਫੀ ਕੂਫੀ ਪੀਣ ਜਾਂਦੇ ਆ। ਲੋ ਜੀ, ਬਾਕੀ ਆਪਾਂ ਨੂੰ ਗੱਡੀ ਵਾਲੇ ਦਾ ਵੀ ਫੋਨ ਆ ਗਿਆ, ਕਹਿੰਦਾ ਗੱਡੀ ਲੈ ਜਾਓ, ਤੁਹਾਡੀ ਗੱਡੀ ਪਰੌਂਤੋ ਦਾ ਤਿਆਰ ਹੋ ਗਈ ਆ। ਕੱਲ੍ਹ ਆਪਾਂ ਨੇ ਗੱਡੀ ਖੜਾਤੀ ਤੀ ਉਹ, ਯਾਨੀ ਕਿ ਕੱਲ੍ਹ ਦਸ ਵਜੇ ਖੜਾਏ ਤੇ ਆਪਾਂ, ਤੇ ਅੱਜ ਦਸ ਗਿਆਰਾਂ ਵਜੇ ਤੱਕ ਉਹਨੇ ਰੈਡੀ ਕਰਤੀ ਗੱਡੀ। ਯਾਨੀ ਕਿ ਜਿਹੜਾ ਇਹ ਬਲੌਗ ਆ ਦੋ ਦਿਨ ਦਾ, ਕੱਲ੍ਹ ਤੇ ਅੱਜ ਦਾ, ਕਿਤੇ ਭੁਲੇਖਾ ਨਾ ਖਾ ਜਾਵੇ ਠੀਕ ਨਹੀਂ, ਕਿਉਂਕਿ ਕੱਲ੍ਹ ਫਿਰ ਮੈਂ ਕੰਮ ਤੇ ਚਲੇ ਗਿਆ ਤਾਂ ਉਹਦੇ ਬਾਅਦ ਟਾਈਮ ਨਹੀਂ ਲੱਗਿਆ ਸੀ। ਇੱਧਰ ਨੂੰ ਆਹ ਘਰ ਬੜੇ ਸੋਹਣੇ ਪਾਏ ਹੋਏ ਇਹਨਾਂ ਨੇ ਬਾਈਆਂ ਨੇ, ਸਿੰਗਲ ਘਰ ਇੱਧਰ ਨੂੰ ਸਾਰੇ ਵਿਲੇ ਆ, ਆਹ ਬੜੇ ਪਿਆਰੇ ਲੱਗਦੇ ਇੱਧਰ ਪਾਏ ਹੋਏ। ਕਿਸੇ ਨੇ ਸੱਚ ਕਿਹਾ, ਬਾਹਰਲੇ ਮੁਲਕਾਂ 'ਚ ਮੌਸਮ ਦਾ ਵੀ ਬਾਹਲਾ ਯਕੀਨ ਨਹੀਂ ਕਰਨਾ ਚਾਹੀਦਾ। ਇਸ ਟਾਈਮ ਪੂਰਾ ਫੁੱਲ ਮੀਂਹ ਆ ਗਿਆ ਤੇ ਮੀਂਹ ਦੇ ਵਿੱਚ ਫਸ ਗਏ ਆਪਾਂ। ਇੰਨਾ ਸ਼ੁਕਰ ਮਾਰਕੀਟ ਆ ਗਈ, ਮਾਰਕੀਟ 'ਚ ਵੜਦੇ ਹੁਣ, ਉੱਥੇ ਖੜਦੇ ਹਾਂ ਘੜੀ। ਬਹੁਤ ਸਪੀਡ ਨਾਲ ਮੀਂਹ ਪੈਂਦਾ, ਬਾਹਲਾ ਮੌਸਮ ਗੰਦਾ ਯਾਰ। M D M D M D ਬੜੀ ਛਤਰੀ ਰੱਖਣ ਨੂੰ ਹੈ ਕੁਛ। ਬਰੇ ਲੱਗਦਾ। ਆਹ ਦੇਖ ਲਓ ਸੜਕਾਂ ਦੇਖ ਕੇ ਕਹਿ ਦੂਗਾ ਇੱਥੇ ਵੀ ਇੱਥੇ ਮੀਂਹ ਪੈ ਕੇ ਹਟਿਆ, ਨਾਲ ਦੀ ਨਾਲ ਪਾਣੀ ਸਾਰਾ ਸੀਵਰੇਜ 'ਚ ਜਾਈ ਜਾਂਦਾ ਇਹਨਾਂ 'ਚ। ਗਾਹ ਲੱਗਿਆ ਵਾ, ਆ ਲੱਗਿਆ ਵਾ ਨਾਲ ਦੀ ਨਾਲ। ਜਿੰਨੀਆਂ ਵੀ ਸੜਕਾਂ ਸਾਰਿਆਂ ਥੱਲੇ ਸੀਵਰੇਜ ਪਾਈ ਹੋਈ ਆ ਤੇ ਪਾਣੀ ਮੀਂਹ ਦੇ ਨਾਲ ਦੀ ਨਾਲ ਨਿਕਲ ਜਾਂਦਾ ਤੇ ਸੜਕਾਂ ਵੀ ਬਚੀਆਂ ਰਹਿੰਦੀਆਂ ਫਿਰ। ਆਹ ਦੇਖੋ ਇੱਦਾਂ ਗੱਲਬਾਤ ਆ। ਤੇਰੇ ਵਾਸਤੇ ਲਿਆਂਦੀਆਂ, ਉਹ ਬਣਾ ਲੈਂਦੇ ਆ। ਦੀਦੀ ਜੇ ਦੀਦੀ ਆਊਗੀ ਉਦੋਂ ਬਣਾਉਂਗੇ ਪੁੱਤ। ਚੱਲ ਫਿਰ ਮੈਂ ਨਹੀਂ ਬਣਾਉਣੀ ਜਾਂ ਕਰ ਗੱਲ ਬਾਲੀ ਬਦਮਾਸ਼ੀ ਕਰਦਾ। ਹਾਂ ਹੋ ਹੋ ਗਰਮੀ ਗਰਮੀ ਹੋ ਗਿਆ, ਮੈਂ ਤੁਰ ਕੇ ਗਿਆ ਤਾਂ। ਚਾਓ ਹੁਣ ਲੜਿਓ ਨਾ, ਰਸਮ ਹਟ ਜਾਣਾ, ਸਿਰ 'ਚ ਨਾ ਮਾਰਿਆ ਕਰ ਉਹਦੇ, ਕਿੰਨੀ ਵਾਰੀ ਕਹਿ ਦੇਣਾ।
ਆ ਦੇਖਿਓ, ਦੇਖਿਓ, ਦੇਖਿਓ,
ਚਾਓ ਉਹ ਬਾਹਰ ਨਿਕਲਿਆ ਕੰਬਲ ਤੋਂ।
ਦੇਖ ਮੈਨੂੰ ਇੱਥੇ ਤੱਕ ਕਰਨਾ ਦਿਖਦਾ ਹੈ।
ਪਤਾ ਮੈਨੂੰ ਜਿਹੜਾ ਸਕੂਲ 'ਚ ਬਣਾਇਆ ਤਾਂ ਉਹੀ ਆ ਹੈ।
ਹਾਂਜੀ,
ਹਾਂ
ਮੇਰੇ ਥੋੜੇ ਚ ਪਾਉਣਾ।
ਉਹ ਕਿਆ ਜੋਬਨ, ਉਹ ਤੇ ਕਿਆ, ਉਹ ਦੇਖ ਕਬੱਡੀ ਖੇਲਦੇ, ਉਹ ਦੇਖ ਮੋਰਿੰਡੇ ਚੱਲਦਾ ਕੱਪ ਪੁੱਤ।
ਆਪਣਾ ਸ਼ਹਿਰ ਫਿਰ ਜਾਓ ਦੇਖਣਾ।
ਦੇਖਣਾ ਦੇਖੇ ਰਹੇ ਪੁੱਤ ਹੁਣ। ਕਿਚਨ 'ਚ ਬੈਠ ਕੇ ਖਾ ਲੈ ਉਹ ਲੱਡੂ।
ਗੱਡੀ ਲੈਣੇ ਯਾਰ ਅੱਜ ਲੈ ਜਾ ਹੀ ਨਹੀਂ ਹੋਇਆ, ਵੈਸੇ ਘਰ ਦੇ ਕੰਮ ਕਰਨ ਨਿਬੜੇ ਹੈਗੇ। ਹੁਣ ਕੱਲ੍ਹ ਨੂੰ ਗੱਡੀ ਲੈ ਕੇ ਆਵਾਂਗੇ ਜਾ ਕੇ। ਤੇ ਬਾਕੀ ਅੱਜ ਦਾ ਬਲੌਗ ਇੰਨਾ ਕੀ ਸੀ, ਉਮੀਦ ਕਰਦਾ ਤੁਹਾਨੂੰ ਵਧੀਆ ਲੱਗਿਆ ਹੋਊਗਾ।
ਮੇਰਾ ਸੈਕੜੇ ਤੋਂ ਆ ਪਾਪੀ ਨਾਲ।
ਜੇ ਵਧੀਆ ਲੱਗਿਆ ਲਾਈਕ, ਕਮੈਂਟ ਤੇ ਸਬਸਕ੍ਰਾਈਬ ਨਾ ਕਰਿਓ।
ਲਾਈਕ ਤੇ ਥੱਲੇ ਤੇ ਟੱਪੜ ਵੀ ਦੱਬ ਕੇ।
Okay bye.
bye.